ਸਤਿ ਸ੍ਰੀ ਅਕਾਲ ਵੀ ਮਿੱਤਰੋ, ਦੋ ਵੱਜ ਗਏ ਆ ਤੇ ਆਪਾਂ ਹੁਣ ਚੱਲੇ ਆ ਗੁੜਗਾਵਾਂ। ਆਪਾਂ ਲੈ ਕੇ ਆਉਣੀ ਇੱਕ ਗੱਡੀ ਤੇ ਆਪਣਾ ਹੁਣ ਮੋਟਰਸਾਈਕਲ ਹੀਰੋ ਹੋਂਡਾ ਡੀਲੈਕਸ, ਇੱਥੇ ਜਾਣਾ ਆਪਾਂ ਹਿਸਾਰ ਤੱਕ ਹੁਣ। ਏ
हेलो गाइस, तो अभी हम जा रहे हैं हिसार।
ਵਾਹ।
साथ है गुड्डी को। अभी हम रेडी हैं, हमें थोड़ा जाना जल्दी आगे आप पहुंच के दिखाते हैं रेलवे स्टेशन पे। बाय।
अभी हमने मोटरसाइकिल पार्किंग कर दिया है और अभी हम जा रहे हैं रेलवे स्टेशन। ये मेरे भाई जा रहे हैं आगे आगे और मैं इनके पीछे पीछे। ये हिसार का रेलवे स्टेशन है। अभी यहाँ से हम ट्रेन से जाएंगे। हाँ, कृपया ध्यान दीजिए। हाँ जी, आ गए हिसार।
हाँ जी, आगे।
ਓ ਗੰਜੇ ਭਾਜੀ, ਕੀ ਹਾਲ ਆ? ਆ ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ, ਜੁੜੇ ਰਹੋ, ਅੱਗੇ ਦੀ ਵੀਡੀਓ ਆਪਾਂ ਅੱਗੇ ਜਾ ਕੇ ਬਣਾਉਨੇ ਆ। ਲਓ ਵੀ ਮਿੱਤਰੋ, ਆਪਾਂ ਹੁਣ ਚੱਲੇ ਆ ਸਟੇਸ਼ਨ ਦੇ ਅੰਦਰ। ਹੁਣ ਆਪਣੀ ਟ੍ਰੇਨ ਦਾ ਟਾਈਮ ਤਾਂ ਚਾਰ ਵਜੇ ਦਾ ਸੀਗਾ ਤੇ ਟ੍ਰੇਨ ਹੋ ਗਈ ਲੇਟ ਤੇ ਸਟੇਸ਼ਨ ਹੁਣ ਨਵਾਂ ਬਣਨ ਦਿਆ, ਕੰਮ ਚੱਲ ਰਿਹਾ ਸਟੇਸ਼ਨ ਦਾ। ਆ ਸਾਡਾ ਫੁਕਰਾ ਫੁਕਰਾ।
ਮੈਂ ਕੋਈ ਨਵੀਂ ਚੀਜ਼ ਦਿਖਾਵਾਂ ਤੁਹਾਨੂੰ?
ਦਿਖਾ।
ਆ ਦੇ ਗਾਰੀ।
ਆ ਤੁਹਾਨੂੰ ਮੈਂ ਨਵੀਂ ਚੀਜ਼ ਦਿਖਾਉਣਾ, ਸਾਡਾ ਅਨੀਲ ਮੰਗਲਾ India Cycling Federation of India, ਗੰਜਾ ਭਾਜੀ। ਆ ਸਾਰਾ ਕੰਮ ਤਿਆਰ ਹੋਣ ਦਿਆ ਇੱਥੇ। ਹਾਂ।
आज तो मेरे ਗੱਡੀ ਪੂਰੇ ਰੋਬ में है। ये ना टेढ़ो मन बंदे थोड़ा बंद करे को रोक।
ਆਪਾਂ ਹਿਸਾਰ ਵਾਲੇ ਸਟੇਸ਼ਨ ਤੇ ਆ। ਆਮ ਜਨਤਾ ਨੇ ਤਾਂ ਪਰੇਸ਼ਾਨ ਹੋਣਾ ਹੀ ਹੋਣਾ ਆ। ਟੀਟੀ ਸਾਹਿਬ ਵੀ ਆ ਬੈਠੇ ਆ ਪਰੇਸ਼ਾਨ ਹੋਣ ਵਾਸਤੇ। ਆਹ ਦੇਖ ਲਓ।
वेटिंग रूम हमें मिला नहीं।
ਹਾਂ।
हम बाहर बैठ के वेट कर रहे हैं।
ਹਾਂ, ਤਾਂ ਟੀਟੀ ਪਰੇਸ਼ਾਨ।
और यहाँ पे।
ਲਓ ਵੀ ਮਿੱਤਰੋ, ਆਪਣੀ ਆ ਗਈ ਆ ਟ੍ਰੇਨ। ਹੁਣ ਹੁਣ ਆਪਾਂ ਜਾਣਾ।
ਇੱਕ ਕਾਰ ਲੈਣੀ ਆ, ਤਿੰਨ ਬੰਦੇ ਚੱਲੇ ਆ ਅਸੀਂ। ਦੇਖੋ ਕਿਹੜੀ ਕਾਰ ਪਸੰਦ ਆਉਂਦੀ ਆ ਹੁਣ ਸਾਨੂੰ।
एसी रूम है सारे। ये मेरे साथ दूसरे ब्लॉगर।
ये मेरे साथ में तीसरा ब्लॉगर। और अभी हम जा रहे हैं अंदर।
सत्तर इकहत्तर पे बैठ जाओ।
हमारी सीट नंबर है सत्तर इकहत्तर।
वो यहाँ खड़े सोई के हुआ करे
ये रहा, ये रहा, ये सत्तर इकहत्तर इधर है।
हैं।
यार
हाँ,
नींद ले बढ़िया है।
हमें तो भाई लेके आया था कि एसी रूम में लेके जाऊंगा, ये वो इसमें लेके बैठा दिया है हमें। और इतना झूठा इंसान है ये, इसने हमारे को इधर ले आके फंसा दिया।
चुपचाप बैठो कौन
ये कह रहा है बकवास मत करो, चुप चुप करो। हाँ, हमारे को इधर ऐसे फंसा दिया है, आप देख सकते हो। अभी तो बैठना ही पड़ेगा जैसे ही बैठा रहा है। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਗੁੜਗਾਵਾਂ ਸਟੇਸ਼ਨ ਦੇ ਉੱਤੇ। ਗੁੜਗਾਵਾਂ ਸਟੇਸ਼ਨ ਹੁਣ ਆਪਾਂ ਉਤਰੇ ਆ, ਹੁਣ ਆਪਾਂ ਚੱਲਦੇ ਆ ਮਾਰਕੀਟ ਦੇ ਵਿੱਚ।
ना बना तेरे ब्लॉग चढ़ होता है कोनी।
ਲਓ ਵੀ ਮਿੱਤਰੋ, ਆਪਾਂ ਹੁਣ ਸਟੇਸ਼ਨ ਤੋਂ ਬਾਹਰ ਚੱਲੇ ਆ। ਭੀੜ ਭੜੱਕਾ ਬਹੁਤ ਆ ਉਰੇ। ਉਹ ਜਾਂਦਾ ਮੇਰਾ ਗੰਜਾ ਯਾਰ, ਘੈਂਟ ਵਧੀਆ ਪੂਰਾ।
गुरदीप कितना ही ब्लॉग बना ले, तेरा ब्लॉग चढ़ होता है कोनी।
ਆ ਨਜ਼ਰ ਵੱਟੂ, ਇਹ ਮੇਰੇ ਤੇ ਬਹੁਤ ਸੜਦਾ, ਇਹ ਤਾਂ ਸੜਦਾ ਮੇਰੇ ਤੇ।
ले भाई देखो गुरदीप है, मैं
ਹਾਂ, ਆਪਣੀ ਚੜਾਈ ਆ deep Records ਬਾਈ।
गुरदीप मैं कह रहा गुरदीप
ਆ ਪਵਨ ਦੀ ਮਾਸੀ।
आ ले लिया झोटी राम की
ਦੇਸ਼ ਦੀ ਬੇਰੋਜ਼ਗਾਰੀ, ਕਿੰਨੀ ਬੇਰੋਜ਼ਗਾਰੀ ਵੱਧ ਗਈ ਹੈ ਦੇਸ਼ ਦੀ। ਇੱਦਾਂ
सारा
सामान आप आगे है।
ਦੁਨੀਆ ਰੋਡਾਂ ਤੇ ਤੁਰੀ ਫਿਰਦੀ ਆ
अरे
और और तो रेलवे सिस्टम और है नहीं,
ਕੰਮ ਦੀ ਤਲਾਸ਼,
इतना ठीक है मैं तो ना।
ਕੋਈ ਸਾਫ ਸਫਾਈ ਨਹੀਂ ਗੀ ਪੂਰੇ, ਪੂਰਾ ਗੰਦ ਆ।
इंडिया में सुकून है भाई, नहीं देखे तो सुकून है।
हाँ।
ਆਪਣਾ ਜੇ ਫਤਿਹਾਬਾਦ ਏਰੀਆ ਹੁੰਦਾ ਤਾਂ ਬੁਲਟ ਉਹਨੂੰ ਪੜਾਕੇ ਮਾਰਦਾ ਜਾਂਦਾ ਆ ਜਾਂਦਾ, ਹੁਣ ਰੁਰ ਰੁਰ ਕਰਦਾ, ਕਿਉਂਕਿ ਉਰੇ ਸਾਇਲੈਂਟ ਸਲੈਂਸਰ ਚੱਲਦੇ ਆ ਆਪਣੇ ਵਾਲੇ, ਤੇ ਫਿਰ ਤੈਨੂੰ ਪਤਾ ਸਲੈਂਸਰ ਤਕੜਾ ਹੀ ਆ ਫਿਰ।
ਹੁਣ ਕੀ ਦਾ ਹੁਣ ਕੀ ਦਾ ਬੁਲਟ ਅਗਲਾ ਟੱਪਲ ਟਾਕੇ ਮਰਾਈ ਹੈ।
ਤੇ ਆਹ ਬਾਈ ਮੈਨੂੰ ਕਹਿੰਦਾ ਆ, ਇਹਦਾ ਚੈਨਲ ਆ ਗੀਤ ਚੌਵੀ, ਕਹਿੰਦਾ ਤੇਰਾ ਤੇਰੇ ਕੋਈ ਵਿਊ ਨਹੀਂ ਹੋਣੇ, ਸਬਸਕ੍ਰਾਈਬ ਨਹੀਂ ਵਧਣੇ। ਬਾਈ ਤੁਸੀਂ ਮੇਰੀ ਮਦਦ ਕਰੋ ਤੇ ਹੈਲਪ ਕਰੋ।
ਮਦਦ ਕਰੋ, ਹੈਲਪ ਕਰੋ, ਫਸਿਆ ਪਿਆ ਹੈ, ਫਸੇ ਪਏ ਆ।
ਤੇ ਆਹ ਬੰਦਾ ਬੰਦਾ ਮੇਰੇ ਤੇ ਸੜਦਾ ਆ, ਤੇ ਇਹ ਸੜੇ ਨਾ, ਮੇਰੇ ਦੋ ਤਿੰਨ ਲੱਖ ਸਬਸਕ੍ਰਾਈਬ ਕਰਾ ਦਿਓ,
ਸਰਦਾ ਆ। ਸਹੀ ਗੱਲ ਹੈ, ਸਹੀ ਗੱਲ ਹੈ।
ਇਹਨੂੰ ਹੋਰ ਸੁਣਾ ਦਿਓ।
ਇਸ ਬੰਦੇ ਨੂੰ ਹੋਰ ਸੜਾ ਦਿਓ।
ਹਾਂ, ਹੋਰ ਸੁਣਾ ਦਿਓ।
ਤੇ ਆਪਾਂ ਹੁਣ ਗੁੜਗਾਵਾਂ ਦੇ ਵਿੱਚ ਫਨ ਸ਼ਨ ਕਰ ਰਹੇ ਆ। ਲੋ ਵੀ ਮਿੱਤਰੋ, ਆਪਾਂ ਹੁਣ ਆਟੋ ਤੋਂ ਉਤਰ ਕੇ ਪਾਸਕੋ ਆ ਗਏ ਆ, ਗੁੜਗਾਵਾਂ ਸਿਟੀ। ਆ ਮੇਰਾ ਯਾਰ ਅਨੀਲ ਮੰਗਲਾਵ ਯਾਰ ਲਵੇ ਉਤਰ ਗਿਆ। ਹੁਣ ਆਪਾਂ ਜਾਣਾ ਪਾਸਕੋ ਦੇ ਅੰਦਰ। ਹੁਣ ਆਪਾਂ ਚੱਲੇ ਪਾਸਕੋ ਦੇ ਅੰਦਰ ਰੋਟੀ ਖਾਣ ਵਾਸਤੇ। ਆਹ ਦੇਖੋ ਕਿੰਨੇ ਵਧੀਆ ਟੇਬਲ ਟੂਬਲ ਲਾ ਕੇ ਸਜਾਇਆ ਹੋਇਆ ਇਹਨਾਂ ਨੇ। ਹੈਂ, ਹੁਣ ਆਪਾਂ ਚੱਲੇ ਪਾਸਕੋ ਦੇ ਅੰਦਰ ਰੋਟੀ ਖਾਣ ਵਾਸਤੇ। ਨਵੀਆਂ ਨਵੀਆਂ ਕਾਰਾਂ ਤੇ ਪੁਰਾਣੀਆਂ ਪੁਰਾਣੀਆਂ ਕਾਰਾਂ, ਉਰੇ ਸਭ ਕੁਝ ਮਿਲਦਾ ਆ। ਬਾਈਆਂ ਨੇ ਧੋ ਧੋ ਕੇ ਉਰੇ ਰੱਖੀਆਂ ਹੋਈਆਂ। ਹੁਣ ਆਪਾਂ ਚੱਲੇ ਆ ਉੱਪਰ ਰੋਟੀਆਂ ਛਕਣ ਵਾਸਤੇ। ਗੁੜਗਾਵਾਂ ਦਾ ਸਭ ਤੋਂ ਵਧੀਆ ਖਾਣਾ ਉਰੇ ਮਿਲਦਾ। ਹੁਣ ਰੋਟੀ ਖਾਣੀ ਆ ਤੇ ਭਰਾ ਹੱਥ ਧੋਂਦਾ, ਹੈਂਡ ਵਾਸ਼। ਤੇ
चलिए, किधर है?
ਸੀਨਰੀਆਂ ਤੇ ਘੈਂਟ ਆ ਵੀਰੇ। ਆਹ ਦੇਖ ਮੈਡਲ ਵੀ ਪਏ ਇਹਨਾਂ ਦੇ ਹੈ, ਘੈਂਟ ਸਿਸਟਮ। ਫੋਟੋ ਸਟੇਟ ਕਰਨੀ ਹੋਵੇ ਤਾਂ ਕੋਈ ਚੱਕਰ ਨਹੀਂ ਇੱਧਰ।
ਲੋ ਜੀ, ਆਪਾਂ ਆ ਗਏ ਹੁਣ ਕੰਟੀਨ ਦੇ ਵਿੱਚ। ਆਹ ਉਰੇ ਦੀ ਕੰਟੀਨ ਆ, ਸਾਫ ਸਫਾਈ ਫੁੱਲ ਵਧੀਆ।
एक और दे दो, एक और ले राकेश, चम्मच ले ले।
चावल भी डाल देते हो दो मिनट।
ये है जी गाड़ियाँ, जो मर्जी ले सकते हो यहाँ से, सब गाड़ी खड़ी है। ये है ब्लैक रंग में Swift Dzire, वो है स्विफ्ट। ये न्यू इन डाल ही रखे रहे।
ਲੋਹੇ ਪਾਏ ਆ।
हाँ भाई
ਮੀਂਹ ਆਵੇ, ਹਨੇਰੀ ਆਵੇ, ਐਂ ਖੜੀਆਂ ਰਹਿਣੀਆਂ ਇਹਨਾਂ।
नहीं रहनी है। गाड़ी हम ले ली है और ये अभी देख लो आप, बहुत अच्छी, मेरे को तो बहुत पसंद है। गुरदीप सिंह इधर बैठा है। ये हमारे दो फोरमैन हैं, एक आगे गुरदीप को मैं बोला हूँ पीछे चल, ये जा नहीं रहा भाई, ठीक है। तो ये गाड़ी देख लो आप, बहुत अच्छी है इसकी कंडीशन। हमने ऊपर ही मॉडल लिया, अब नीचे मॉडल नहीं, अब नीचे नहीं जाना, भगवान की कृपा से ऊपर ऊपर जाते जाना है। ये देख लो आप, फर्स्ट क्लास कार। अब मैं बैठ रहा हूँ खुद। ये लो जी, चलो जी, अभी जाना लैपटॉप के पास, रेतम बिठा दियो भाई ने।
लैपटॉप वाली दुकान है।